ਸਾਡਾ ਇੱਕ ਤਾਂ ਚੱਲਣ ਦਿਓ। ਦੀਪਕ ਕਹਿ ਗਿਆ ਸੀ
ਦੇਖੋ, ਰੋਸ ਤਾਂ ਰੋਸ ਹੀ ਹੈ ਜੀ।
ਬਾਕੀ ਬੁੱਚੜ ਬਣ ਗਿਆ ਜੀ, ਫਿਰ ਆਹ ਤਾਂ ਬੁੱਚੜ ਵਾਲੀ ਗੱਲ
ਉਹ ਨਹੀਂ, ਜਿਹੜੀ ਆ ਨੌਜਵਾਨੀ ਹੈ, ਜਿਹੜੇ ਜਿਹੜੇ ਸਾਰੇ ਮੰਡੀਰ ਆ, ਜਿਹੜੇ ਬੈਠੇ ਆ, ਸਾਰੇ ਮੇਰੇ ਵੀਰ ਭਰਾ ਨੇ, ਵੀਰ ਭਰਾ ਨੇ ਸਾਡੇ ਸਾਡੇ ਭਰਾ ਨੇ।
ਨੋ ਨੋ। ਸ਼ਬਦ ਵਾਪਸ ਲਓ। ਸ਼ਬਦ ਵਾਪਸ ਲਓ। ਵਟ ਮੀਨਜ਼ ਮੰਡੀਰ? ਇਹਦਾ ਮਤਲਬ ਤੁਸੀਂ ਮੰਡੀਰ ਸਮਝਦੇ ਹੋ?
ਨਾ, ਨਾ, ਇੱਕ
ਸਾਡੀ ਨੌਜਵਾਨੀ ਹੈ, ਇਹ ਪੰਜਾਬ ਦਾ ਭਵਿੱਖ ਹੈ।
ਸਾਨੂੰ ਵੀ ਰੋਸ ਦਿਖਾਉਣ ਦਿਓ ਵੀ ਸਾਡੇ 'ਚ ਵੀ ਗੁੱਸਾ ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ।
ਤੁਸੀਂ ਗੱਲ ਕਰੋ, ਗੱਲ ਕੀ ਕਰਨੀ ਹੈ? ਭਾਨੇ ਨੂੰ ਰਿਹਾ ਕਰਨ ਦੇ ਆਰਡਰ ਲਿਆਓ, ਠੀਕ ਹੈ? ਅਸੀਂ ਤੁਹਾਡਾ ਮੂੰਹ ਮਿੱਠਾ ਕਰਾ ਕੇ ਜਾਵਾਂਗੇ, ਗੱਲ ਨਿਬੜੀ। ਪ੍ਰੋਟੈਸਟ ਤਾਂ ਸਾਨੂੰ ਕਰਨ ਦਿਓ ਨਾ।
ਸਾਡਾ ਇੱਕ ਤਾਂ ਚੱਲਣ ਦਿਓ। ਦੀਪਕ ਕਹਿ ਗਿਆ ਸੀ
ਦੇਖੋ, ਰੋਸ ਤਾਂ ਰੋਸ ਹੀ ਹੈ ਜੀ।
ਬਾਕੀ ਬੁੱਚੜ ਬਣ ਗਿਆ ਜੀ, ਫਿਰ ਆਹ ਤਾਂ ਬੁੱਚੜ ਵਾਲੀ ਗੱਲ
ਉਹ ਨਹੀਂ
ਉਹਨਾਂ ਜ਼ਿਆਦਾ ਵਧੀ ਜਾਂਦੀ। ਹੁਣ ਘਰਾਂ ਦੇ ਵਿੱਚ ਸਾਡੇ ਲੀਡਰ ਅਰੈਸਟ ਕਰ ਲਏ, ਘਰ ਘਰ ਅਰੈਸਟ ਕੀਤੇ ਹੋਏ ਨੇ। ਅਸੀਂ ਵੀ ਬਾਹਰੋਂ ਫਿਰਦੇ ਤੁਰੇ ਆਏ ਹਾਂ ਜੀ।
ਕੋਈ ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ।
ਬਿਲਕੁਲ ਜੀ, ਬਿਲਕੁਲ ਪਤਾ ਹੈਗਾ।
ਇਦਾਂ ਦੀ ਕੋਈ ਗੱਲ ਨਹੀਂ। ਹਾਂ, ਤੁਸੀਂ
ਪਰ ਚੱਕਰ ਤਾਂ ਇਹ ਹੈ ਨਾ ਵੀ ਐ ਜਾਤੀ ਕੱਲੇ ਕੱਲੇ ਤੇ ਹੋਈ ਜਾਊਗੀ, ਕਿੰਨਾ ਕੁ ਚਿਰ?
ਤੁਸੀਂ ਨਾ ਦੋ ਤਿੰਨ ਕੁ ਬੰਦੇ ਸਾਹਿਬ ਨਾਲ ਗੱਲ ਕਰ ਲਓ, ਸਾਹਿਬ ਨਾਲ ਗੱਲ ਕਰ ਲਓ, ਦੋ ਤਿੰਨ ਕੁ ਬੰਦੇ।
ਨਹੀਂ।
ਦੋ ਤਿੰਨ ਬੰਦੇ ਰੁਕੋ।
ਸਾਡਾ, ਮੇਰੀ ਗੱਲ ਸੁਣੋ, ਸਾਡਾ ਬਹੁਤ ਵੱਡਾ ਕਾਫਲਾ ਪਿੱਛੇ ਹੈ, ਠੀਕ ਹੈ? ਉਹ ਆ ਰਿਹਾ ਹੈ। ਜੇ ਤੁਸੀਂ ਵੀ ਬਹੁਤ ਸਿਆਣੇ ਅਫਸਰ ਹੋ, ਠੀਕ ਹੈ? ਇਹ ਨੌਜਵਾਨੀ ਨੂੰ ਕੰਟਰੋਲ ਕਰਨ ਖਾਤਰ ਹੀ ਮੈਂ ਰੋਕਿਆ ਵੀ ਮਗਰ ਸਾਡੀ ਸੀਨੀਅਰ ਲੀਡਰਸ਼ਿਪ ਆ ਰਹੀ ਹੈ, ਜਿਵੇਂ ਸੀਨੀਅਰ ਲੀਡਰਸ਼ਿਪ ਸਾਨੂੰ ਹੁਕਮ ਕਰੂਗੀ, ਆਪਾਂ ਨੇ ਉਸ ਤਰ੍ਹਾਂ ਕਰਨਾ।
ਕੋਈ ਗੱਲ ਨਹੀਂ।
ਠੀਕ ਹੈ? ਤੁਸੀਂ ਹਾਂ।
ਸਾਹਿਬ, ਮੇਰੀ ਬੇਨਤੀ ਸੁਣੋ। ਜਿਹੜੀ ਆ ਨੌਜਵਾਨੀ ਹੈ, ਜਿਹੜੇ ਜਿਹੜੇ ਸਾਰੇ ਮੰਡੀਰ ਆ, ਜਿਹੜੇ ਬੈਠੇ ਆ, ਸਾਰੇ ਮੇਰੇ ਵੀਰ ਭਰਾ ਨੇ, ਵੀਰ ਭਰਾ ਨੇ ਸਾਡੇ ਸਾਡੇ ਭਰਾ ਨੇ।
ਨੋ ਨੋ। ਸ਼ਬਦ ਵਾਪਸ ਲਓ। ਸ਼ਬਦ ਵਾਪਸ ਲਓ। ਵਟ ਮੀਨਜ਼ ਮੰਡੀਰ?
ਚਲੋ ਚਲੋ।
ਨੋ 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 ਨੋ।
ਵਾਪਸ ਲੈ ਲੈ, ਗੁੱਸਾ ਨਾ ਕਰੋ।
ਤਾਂ ਅਸੀਂ ਵੀ ਕਿਸੇ ਕੰਮ ਦੇ।
ਮੇਰੇ ਭਰਾ, ਮੇਰੇ ਭਰਾ, ਮੇਰੇ ਵੀਰ ਭਰਾ।
ਤੁਸੀਂ ਏਡੇ ਸੁਲਝੇ ਹੋਏ ਹੋ, ਠੀਕ ਹੈ?
ਗੁੱਸਾ ਨਾ
ਇਹਦਾ ਮਤਲਬ ਤੁਸੀਂ ਮੰਡੀਰ ਸਮਝਦੇ ਹੋ?
ਨਾ, ਨਾ, ਇੱਕ
ਸਾਡੀ ਨੌਜਵਾਨੀ ਹੈ, ਇਹ ਪੰਜਾਬ ਦਾ ਭਵਿੱਖ ਹੈ।
ਸੁਣੋ, ਮੇਰੇ ਭਰਾ ਨੇ, ਗੁੱਸਾ ਨਾ ਕਰੋ, ਮੇਰੇ ਹੀ ਭਰਾ ਨੇ। ਤੁਸੀਂ ਮੇਰੇ ਬਜ਼ੁਰਗ ਹੋ, ਤੁਸੀਂ ਕਾਹਦੇ ਲਈ ਗੁੱਸਾ ਕਰਦੇ ਹੋ? ਤੁਹਾਡੇ ਬੱਚਿਆਂ ਵਾਂਗ ਆ।
ਨਹੀਂ, ਨਹੀਂ, ਮੇਰੀ ਗੱਲ ਸੁਣੋ।
ਐਦਾਂ ਨਹੀਂ।
ਸਭ
ਚਲੋ ਚਲੋ, ਗੁੱਸਾ ਲੱਗਿਆ ਤਾਂ ਮੈਂ ਮਾਫੀ ਚਾਹੁੰਦਾ, ਇਹਦੀ ਕੋਈ ਗੱਲ ਨਹੀਂ।
ਦੇਖੋ ਜੀ, ਰਾਜ ਜਨਤਾ ਨੇ
ਤੁਹਾਡਾ ਤੁਸੀਂ ਨਹੀਂ ਕਰਨੀ ਅਸੀਂ, ਤੁਸੀਂ ਸਾਡੇ ਭਰਾ ਹੋ ਯਾਰ, ਠੀਕ ਹੈ? ਸਾਰੇ ਹੀ ਭਰਾ ਹੋ ਤੁਸੀਂ ਮੇਰੇ, ਠੀਕ ਹੈ ਨਾ? ਜਿਹੜੇ ਮੇਰੇ ਤੋਂ ਵੱਡੇ ਨੇ, ਕਹਿਤਾ ਵੀਰੇ, ਮੈਂ ਕਹਿਤਾ, ਬਦਲਤਾ ਮੈਂ ਨਹੀਂ।
ਪਹਿਲਾਂ ਵੀ ਬਾਲ ਲਿਆ ਰਿਹਾ।
ਮੇਰੇ ਤੋਂ ਜਿਹੜੇ ਮੇਰੇ ਤੁਸੀਂ ਵੀਰ ਬਣੇ, ਪਲੀਜ਼ ਮੇਰੀ ਬੇਨਤੀ ਹੈ, ਤੁਸੀਂ ਪਲੀਜ਼ ਬੈਠ।
ਗਲਤ ਕੰਮ ਕਰਦੇ ਆ, ਬੈਠਦੇ ਆ ਜੀ, ਉਰੀ ਬੈਠਦੇ ਆ।
ਇੱਕ ਮਿੰਟ।
ਕਰ ਲਾਂਗੇ ਪਲੀਜ਼।
ਉਰੀ ਕੋਈ ਮੱਖਾ ਜੀ, ਉਰੀ ਬੈਠਾਂਗੇ ਅਸੀਂ।
ਮੇਰੀ ਬੇਨਤੀ ਹੈ, ਪਲੀਜ਼ ਥੋੜੀ ਦੇਰ ਪਲੀਜ਼ ਬੈਠ ਜਾਓ, ਆਪਾਂ ਗੱਲ ਵੀ ਕਰ ਲਾਂਗੇ, ਹੈਨਾ? ਕਮਾਂਡੈਂਟ ਸਾਹਿਬ ਖੜੇ ਆ, ਆਪਣੇ ਆਫੀਸਰ ਸੀਨੀਅਰਸ ਵੀ ਖੜੇ ਨੇ, ਉਹ ਵੀ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਆ। ਤੁਸੀਂ ਸਾਡਾ ਹੀ ਟੱਬਰ ਹੋ ਸਾਰੇ, ਸਮਝਦੇ ਹੋ? ਥੋੜੀ ਦੇਰ ਰੁਕ ਜਾਓ, ਗੱਲਬਾਤ ਕਰ ਲਈਏ ਆਪਾਂ। ਬਿਲਕੁਲ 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 ਬਿਲਕੁਲ।
ਸਾਨੂੰ ਵੀ ਆਪਦਾ ਰੋਸ ਦਿਖਾਉਣ ਦਿਓ।
ਸਾਨੂੰ ਵੀ ਰੋਸ ਦਿਖਾਉਣ ਦਿਓ ਵੀ ਸਾਡੇ 'ਚ ਵੀ ਗੁੱਸਾ ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ।
ਹੁਣ ਸਰ ਤੁਹਾਨੂੰ ਵੀ ਪਤਾ ਵੀ ਉਹ 10,000 ਦੀ ਚੈਨ ਲਊਗਾ।
ਵੀਰੇ 2 ਮਿੰਟ ਰੁਕੋ, ਤੁਸੀਂ ਉਰੇ ਰੁਕੋ ਤਾਂ ਸਹੀ, ਅਸੀਂ ਗੱਲ ਕਰ ਲੈਂਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ, ਤੁਹਾਡੇ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ, ਕੋਈ ਉਹ ਨਹੀਂ।
ਸਾਡਾ
ਬਿਲਕੁਲ ਸਮਝਦੇ ਹਾਂ, ਅਸੀਂ ਸਮਝਦੇ ਹਾਂ।
ਕੋਈ ਫੇਰ ਸਾਨੂੰ ਲੰਘ ਜਾਂਦੇ, ਇੰਨਾ ਧੱਕਾ ਹੋ ਰਿਹਾ ਜੀ, ਤੁਸੀਂ ਆਪ ਹੀ ਜੇ ਅੱਜ ਸਾਡੀ ਵਾਰੀ ਆ ਗਈ, ਵਾਰੀ ਤੁਹਾਡੀ ਵੀ ਆਜੂ ਜੀ।
ਪਿੱਛੇ ਸਾਡੇ ਤੇ ਟੂਲ ਟੈਕਸ ਤੇ ਸਾਡੇ ਤੇ
ਇਹ ਬਣਾ ਸਾਹਿਬ ਜੋ ਵਾਰੀ ਤੁਹਾਡੀ ਵੀ ਆਈ ਲਊ।
ਰੁਕੋ, ਆਪਾਂ ਗੱਲ ਕਰ ਲੈਂਦੇ ਹਾਂ, ਪਲੀਜ਼ ਮੇਰੀ ਬੇਨਤੀ ਹੈ।
ਤੁਸੀਂ ਗੱਲ ਕਰੋ ਜੀ ਕੋਈ। ਦੇਖੋ ਮੇਰੀ ਗੱਲ ਸੁਣੋ, ਐਡੇ ਸੀਨੀਅਰ ਅਫਸਰ ਪਿੱਛੇ ਖੜੇ ਹੈ, ਠੀਕ ਹੈ, ਤੁਸੀਂ ਗੱਲ ਕਰੋ। ਗੱਲ ਕੀ ਕਰਨੀ ਹੈ? ਭਾਨੇ ਨੂੰ ਰਿਹਾ ਕਰਨ ਦੇ ਆਰਡਰ ਲਿਆਓ, ਠੀਕ ਹੈ, ਅਸੀਂ ਤੁਹਾਡਾ ਮੂੰਹ ਮਿੱਠਾ ਕਰਾ ਕੇ ਜਾਵਾਂਗੇ, ਗੱਲ ਨਿਬੜੀ।
ਉਹਦੀ ਅਸੀਂ
ਨਾ ਅਸੀਂ
ਪਲੀਜ਼ ਪਲੀਜ਼
ਉਹ ਕਰ ਦਿਆਂਗੇ, ਕੈਂਸਲ ਕਰ ਦਾਂਗੇ।
ਠੀਕ ਹੈ, ਦੇਖੋ ਇੱਕ ਗੱਲ ਹੈ, ਜਿਹੜਾ ਪੰਜਾਬ 'ਚ ਮਾਹੌਲ ਬਣਿਆ, ਜੇ ਇਹਨੂੰ ਸ਼ਾਂਤ ਕਰਨਾ ਤਾਂ ਪ੍ਰਸ਼ਾਸਨ ਨੂੰ ਕੋਈ ਹਾਂ ਪੱਕੀ ਫੈਸਲਾ ਲੈਣਾ ਪਵੇਗਾ।
ਕਮਾਂਡੈਂਟ ਸਾਹਿਬ ਸਾਡੇ ਨਾਲ ਕੋਈ ਗੱਲ ਕਰਨੀ, ਦੋ ਬੰਦੇ।
ਹਾਂ ਬਸ ਕੋਈ ਐਂ ਕਰ ਲੈਂਦੇ।
ਫੈਸਲਾ ਨਾ ਲਿਓ, ਫੈਸਲਾ ਨਾ ਵੈਸੇ
ਤੁਸੀਂ ਕਰ ਲਓ ਆਪਣੀ ਗੱਲ।
ਸੋ ਬਿਲਕੁਲ ਪੁਲਿਸ ਜਿਹੜੀ ਹੈਗੀ ਆ, ਜਿਹੜੇ ਮੋਹਰੀ ਆਗੂ ਨੇ, ਸੀਨੀਅਰ ਆਗੂ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀ ਹੈ ਵੀ ਕਿਸੇ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਠੰਡਾ ਕੀਤਾ ਜਾਵੇ। ਕੋਈ ਅਜਿਹੀ ਘਟਨਾ ਜਿਹੜੀ ਪੁਲਿਸ ਦਾ ਕਹਿਣਾ ਹੈ ਵੀ ਅਸੀਂ ਵੀ ਚਾਹੁੰਦੇ ਹਾਂ ਵੀ ਇੱਥੇ ਕਿਸੇ ਤਰ੍ਹਾਂ ਦਾ ਜਿਵੇਂ ਲਾਠੀ ਚਾਰਜ ਦੀ ਵੀ ਗੱਲ ਆਉਂਦੀ ਹੈ ਵੀ ਉਹ ਵੀ ਬਲ ਦਾ ਪ੍ਰਯੋਗ ਨਾ ਕਰਨਾ ਪਵੇ। ਇਸ ਕਰਕੇ ਮੀਟਿੰਗ, ਛੋਟੀ ਮੀਟਿੰਗ ਦੀ ਗੱਲ ਕੀਤੀ ਜਾ ਰਹੀ ਹੈ ਵੀ ਜੇ ਗੱਲਬਾਤ ਦੇ ਨਾਲ ਹੱਲ ਹੁੰਦਾ ਹੈ, ਪਰ ਵੇਖਣਾ ਹੋਊਗਾ ਵੀ ਗੱਲਬਾਤ ਤੋਂ ਬਾਅਦ ਜੇਕਰ ਇਹ ਗੱਲਬਾਤ ਹੁੰਦੀ ਹੈ ਤਾਂ ਫਿਰ ਇਹ ਇੱਥੋਂ ਰੁਕਦੇ ਨੇ, ਪਿੱਛੇ ਜਾਂਦੇ ਨੇ ਜਾਂ ਅੱਗੇ ਜਾਣ ਲਈ ਰਹਿੰਦੇ ਨੇ, ਤਾਂ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਸੋ ਕੁਝ ਆਗੂਆਂ ਦੀ ਪੁਲਿਸ ਦੇ ਨਾਲ ਜਿਹੜੀ ਗੱਲਬਾਤ ਹੋਣ ਜਾ ਰਹੀ ਹੈ।